ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਵਿੱਚ ਪੇਸ਼ ਹੋਏ ਆ। ਇਹ ਨਾਲੇ ਪੁੰਨ ਤੇ ਨਾਲੇ ਫਲੀਆਂ। ਇਹ ਵੀਡੀਓ ਦੋ ਕੰਮ ਕਰਦੀ ਆ। ਜੋ ਕੁਦਰਤ ਨਾਲ ਪਿਆਰ ਕਰਦਾ, ਕੁਦਰਤ ਉਹਦੇ ਨਾਲ ਪਿਆਰ ਕਰਦੀ ਆ। ਅਸੀਂ ਇੱਕ ਮਿਸ਼ਨ ਬਣਾਇਆ ਵੀ ਪੰਛੀਆਂ ਵਾਸਤੇ ਅਸੀਂ ਕਾਫੀ ਚਿਰ ਤੋਂ ਪੰਛੀਆਂ ਨੂੰ ਚੋਗਾ ਤੇ ਨਾਲ ਚੌਲ, ਆਹ ਚੌਲ ਪਏ ਜੀ ਤੇ ਆਹ ਨਾਲ ਹੀ ਕਣਕ। ਉਹ ਕੁਦਰਤ ਦਾ ਦਿੱਤਾ ਹੋਇਆ ਸਾਰਾ ਕੁਛ ਉਸੇ ਦਾ ਹੀ ਆ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਪੰਛੀਆਂ ਨੂੰ ਵੀ ਤੜਕੇ ਸੁਬਾਹ ਉੱਠ ਕੇ ਚੋਗਾ ਪਾਈਏ ਤੇ ਇਹ ਕੁਦਰਤ ਨਾਲ, ਕੁਦਰਤ ਦੇ ਜੀਅ ਆ ਤੇ ਇਹਨਾਂ ਨੇ ਵੀ ਕਿਤੋਂ ਖਾਣਾ। ਤੇ ਨਾਲ ਹੀ ਦੋ ਆਈਟਮਾਂ ਰੱਖਦੇ ਆਪਾਂ, ਨਾਲ ਚੌਲਾਂ ਦੀਆਂ ਕਣੀਆਂ ਤੇ ਨਾਲ ਕਣਕ ਤੇ ਨਾਲ ਹੀ ਰੱਖੀਦਾ ਇਹਦੇ ਪਾਣੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਨਾਲ ਹੀ ਪਾਣੀ ਡੂੰਘੇ ਧੋ ਕੇ, ਇੱਕ ਦਿਨ ਛੱਡ ਕੇ ਦੂਜੇ ਦਿਨ ਧੋ ਕੇ ਰੱਖੀਦੇ ਆ ਤੇ ਬਹੁਤ ਸੋਹਣਾ ਲੱਗਦਾ ਤੜਕੇ ਤੜਕੇ ਪੰਛੀਆਂ ਦੀਆਂ ਆਵਾਜ਼ਾਂ, ਚਹਿਲ ਮਹਿਲ ਬਹੁਤ ਵਧੀਆ ਲੱਗਦੀ ਆ ਤੇ ਮਨ ਨੂੰ ਬਹੁਤ ਸ਼ਾਂਤੀ ਆਉਂਦੀ ਆ। ਤੇ ਇਸ ਤਰ੍ਹਾਂ ਆਹ ਵੇਖ ਲਓ ਤੁਸੀਂ, ਦੋ ਕੁੰਡੇ ਅਸੀਂ ਰੱਖੇ ਆ, ਸਾਫ਼ ਕਰਕੇ ਪਾਣੀ ਰੱਖੀਦਾ ਜਮਾਂ ਤੇ ਚੋਗਾ ਪੰਛੀ ਚੁੱਕ ਕੇ ਤੇ ਨਾਲ ਹੀ ਫਿਰ ਪਾਣੀ ਪੀਂਦੇ ਆ ਤੇ ਬਹੁਤ ਮਨ ਨੂੰ ਸਕੂਨ ਮਿਲਦਾ ਜਦੋਂ ਪੰਛੀ ਆਉਂਦੇ। ਸਾਡੇ ਬੈਕ ਸਾਈਡ ਤੇ ਦਰਖਤ ਲੱਗੇ ਆ ਤੇ ਆਹ ਅਸੀਂ ਚੌਲਾਂ ਦੀਆਂ ਕਣੀਆਂ ਖਿਲਾਰਤੀਆਂ ਜੀ। ਹੁਣ ਚੋਗਾ ਪਾਤਾ ਤੇ ਪਰਲੀ ਸਾਈਡ ਤੇ ਪਾਤੀ ਕਣਕ। ਤੇ ਜਿਹੜੇ ਤਾਂ ਕਬੂਤਰ ਆਉਂਦੇ ਆ, ਉਹ ਤਾਂ ਚੁਗ ਲੈਂਦੇ ਆ ਕਣਕ ਤੇ ਜਿਹੜੇ ਤੋਤੇ ਆਉਂਦੇ ਆ, ਉਹ ਚੁਗ ਲੈਂਦੇ ਆ ਚੌਲਾਂ ਦੀਆਂ ਕਣੀਆਂ। ਤੇ ਆਹ ਤੁਹਾਨੂੰ ਦਿਖਾਉਣੇ ਆ ਜੀ, ਆਹ ਸਾਡੇ ਬੈਕ ਸਾਈਡ ਤੇ ਦਰਖਤ ਲੱਗੇ ਆ ਬਹੁਤ ਤੇ ਇੱਥੇ ਪੰਛੀ ਬਹੁਤ ਜ਼ਿਆਦਾ ਆਉਂਦੇ ਆ। ਆਹ ਤੋਤੇ ਬੈਠੇ ਉੱਪਰ, ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਵੀਡੀਓ ਦੇ ਵਿੱਚ ਅੰਦਰ ਹੋ ਕੇ ਵੀਡੀਓ ਬਣਾਉਣੀ ਪੈਣੀ ਕਿਉਂਕਿ ਪੰਛੀ ਉੱਡ ਜਾਂਦੇ ਜਦੋਂ ਆਪਾਂ ਕੋਲੇ ਜਾਂਦੇ ਹਾਂ। ਆਹ ਹੁਣ ਕਮਰੇ ਦੇ ਅੰਦਰ ਅਸੀਂ ਵੀਡੀਓ ਸ਼ੂਟ ਕੀਤੀ ਆ ਕਿਉਂਕਿ ਜਦੋਂ ਪੰਛੀਆਂ ਦੇ ਕੋਲੇ ਆਪਾਂ ਜਾਂਦੇ ਤੇ ਪੰਛੀ ਉੱਡ ਜਾਂਦੇ ਡਰ ਕੇ। ਆਹ ਤੁਸੀਂ ਦੇਖ ਸਕਦੇ ਹੋ, ਤੋਤੇ ਵੀ ਆ ਗਏ ਤੇ ਕਬੂਤਰ ਵੀ ਆ ਗਏ। ਇਸ ਤਰ੍ਹਾਂ ਜਦੋਂ ਆਪਾਂ ਕਰਦੇ ਹਾਂ ਤੇ ਮਨ ਨੂੰ ਬਹੁਤ ਸਕੂਨ ਮਿਲਦਾ ਤੇ ਇਹ ਕੁਦਰਤ ਦੇ ਜੀਅ ਆ, ਆਪਣਾ ਫਰਜ਼ ਬਣਦਾ ਇਹਨਾਂ ਵਾਸਤੇ ਵੀ ਆਪਾਂ ਆਪਣੇ ਖਾਣੇ ਵਿੱਚੋਂ ਦਸਵੰਧ ਕੱਢੀਏ ਤੇ ਇਹਨਾਂ ਵਾਸਤੇ ਚੋਗਾ ਤੇ ਪਾਣੀ। ਸਾਰੇ ਮੇਰੇ ਵੀਰ ਜਿਹੜੇ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਵੀ ਤੁਸੀਂ ਵੀ ਇੱਦਾਂ ਆਪਣੇ ਘਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਰੱਖਿਆ ਕਰੋ। ਇਹਦੇ ਨਾਲ ਨਾਲੇ ਪੁੰਨ ਨਾਲੇ ਫਲੀਆਂ। ਕੁਦਰਤ ਨਾਲ ਪਿਆਰ ਕਰਨ ਵਾਲੇ ਤੇ ਕੁਦਰਤ ਉਹਨਾਂ ਨਾਲ ਪਿਆਰ ਕਰਦੀ ਹੈ। ਵੀਡੀਓ ਵੇਖਣ ਵਾਸਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਜੇ ਚੰਗੀ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਸਾਰੇ ਮੇਰੇ ਵੀਰ ਭੈਣ ਭਰਾ ਜੋ ਵੀਡੀਓ ਦੇਖ ਰਹੇ ਆ, ਆਪਣੇ ਘਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਰੱਖੋ ਕੂੰਡੇ ਦੇ ਵਿੱਚ ਤੇ ਦਾਣੇ ਪਾਓ ਡੇਲੀ, ਤੇ ਪੁੰਨ ਫਲੀਆਂ ਦੋਨੇ ਕੰਮ।